ਜੇਕਰ ਤੁਸੀਂ ਘੁੰਮਣ ਜਾਣ ਦਾ ਪਲਾਨ ਬਣਾ ਰਹੇ ਹੋ ਤਾਂ ਦੂਰ ਜਾਣ ਦੀ ਲੋੜ ਨਹੀਂ। ਹੁਣ ਪੰਜਾਬ ਵਿੱਚ ਹੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਈਕੋ ਟੂਰਿਜ਼ਮ ਨੂੰ ਵਧਾਵਾ ਦੇਣ ਲਈ ਜੰਗਲ ਸਫਾਰੀ ਤੇ ਮਿਨੀ ਗੋਆ ਵਰਗੀ ਟੂਰਿਸਟ ਪਲੇਸ ਬਣਾ ਦਿੱਤੇ ਹਨ।
ਸਾਡਾ ਪਹਿਲੇ ਦਿਨੋਂ ਇਹ ਸੁਪਨਾ ਸੀ ਕਿ ਅਸੀਂ ਪੰਜਾਬ ਨੂੰ ਉਸ ਲੈਵਲ ਤੇ ਲੈ ਜਾਣਾ ਹੈ ਜਿੱਥੇ ਇਸ ਤੋਂ ਪਹਿਲਾਂ ਕਦੇ ਨਹੀਂ ਪਹੁੰਚਿਆ ਸੀ। ਆਮ ਤੌਰ ਤੇ ਫਿਲਮਾਂ ਦੇ ਵਿੱਚ ਤੁਸੀਂ ਸਰੋਂ ਦੇ ਖੇਤ ਜਾਂ ਹਰੇ ਭਰੇ ਖੇਤ ਤੁਸੀਂ ਦੇਖ ਲੈਂਦੇ ਹੋ, ਪਰ ਨਹੀਂ, ਉਹ ਤੋਂ ਬਿਨਾਂ ਵੀ ਬਹੁਤ ਕੁਝ ਹੈ।
ਪਹਿਲੀ ਜੰਗਲ ਸਫਾਰੀ ਦੀ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਨੇਚਰ ਰਿਟਰੀਟ ਚੌਹਾਲ ਹੁਸ਼ਿਆਰਪੁਰ ਦੇ ਵਿੱਚ ਆਉਣਾ ਪਵੇਗਾ, ਜਿੱਥੇ ਹਿਮਾਚਲ ਦੀ ਹੱਦ ਨਾਲ ਲੱਗਦਾ ਹੈ ਪੰਜਾਬ ਦਾ ਇਹ ਈਕੋ ਟੂਰਿਜ਼ਮ ਸਭ ਤੋਂ ਵਿਲੱਖਣ ਪ੍ਰੋਜੈਕਟ ਹੈ। ਇੱਥੇ ਵਾਤਾਵਰਣ ਬਾਰੇ ਜਾਣੂ ਕਰਵਾਉਣ ਲਈ ਜੰਗਲ ਸਫਾਰੀ ਦੀ ਸ਼ੁਰੂਆਤ ਕੀਤੀ ਗਈ ਹੈ। ਤਕਰੀਬਨ 12 ਕਿਲੋਮੀਟਰ ਟਰੈਕ 'ਚ ਤੁਸੀਂ ਕੁਦਰਤ ਦੇ ਹਰ ਰੰਗ ਵੇਖ ਸਕਦੇ ਹੋ। ਹੁਣ ਗੱਲ ਕੀਤੀ ਜਾਵੇ ਪੰਜਾਬ 'ਚ ਦੂਜੀ ਜੰਗਲ ਸਫਾਰੀ ਦੀ ਤਾਂ ਹੁਸ਼ਿਆਰਪੁਰ 'ਚ ਪੈਂਦੀ ਟਾਂਡਾ ਉਲਮੁੜ ਦੇ ਥਾਣਾ 'ਚ ਤੁਹਾਨੂੰ ਆਉਣਾ ਪਵੇਗਾ, ਜਿੱਥੇ ਥਾਣਾ ਡੈਮ ਤੋਂ ਲੈ ਕੇ ਦੇਹਰੀਆਂ ਤੇ ਕੋਕਾਨੀਟ ਤੱਕ ਵੀ ਹਰੇ ਭਰੇ ਜੰਗਲਾਂ 'ਚ ਪੂਰੇ ਸਾਲ ਵਹਿੰਦੇ ਕੁਦਰਤੀ ਪਾਣੀ ਵਿਚਾਲੇ ਤੁਸੀਂ ਜੰਗਲ ਸਫਾਰੀ ਕਰ ਸਕਦੇ ਹੋ। ਪੰਜਾਬ 'ਚ ਇੱਕ ਹੋਰ ਅਜਿਹੀ ਲੁਕੀ ਹੋਈ ਥਾਂ ਜਿੱਥੇ ਹਿਮਾਚਲ ਦੀਆਂ ਹਸੀਨ ਵਾਦੀਆਂ ਤੇ ਗੋਆ ਦੇ ਸਮੁੰਦਰੀ ਨਜ਼ਾਰਿਆਂ ਦਾ ਲੁਤਫ ਉਠਾਇਆ ਜਾ ਸਕਦਾ ਹੈ। ਇਸ ਦੇ ਲਈ ਤੁਹਾਨੂੰ ਪਠਾਨਕੋਟ ਦੇ ਮਿਨੀ ਗੋਆ ਦੇ ਵਿੱਚ ਆਉਣਾ ਪਵੇਗਾ।
ਮੈਂ ਪ੍ਰਧਾਨ ਮੰਤਰੀ ਜੀ, ਕਿਉਂਕਿ ਦੇਸ਼ ਦੇ ਮੁਖੀ ਹੈ, ਅੱਜ ਜਾ ਰਹੇ ਆ, ਹਿਮਾਚਲ ਵੀ ਜਾਣਾ ਉਹਨਾਂ ਨੇ, ਪੰਜਾਬ ਵੀ ਜਾਣਾ। ਸੋ ਅਸੀਂ ਉਮੀਦ ਵੀ ਕਰਦੇ ਹਾਂ ਤੇ ਬੇਨਤੀ ਵੀ ਕਰਦੇ ਹਾਂ, ਕਿਉਂਕਿ ਬਹੁਤ ਵੱਡਾ ਨੁਕਸਾਨ ਉੱਥੇ ਹੋਇਆ ਤੇ ਪੰਜਾਬ ਹਮੇਸ਼ਾ ਹਿੱਕ ਡਾਹ ਕੇ ਦੇਸ਼ ਦੇ ਨਾਲ ਖੜਾ ਰਿਹਾ ਤੇ ਖਾਸ ਤੌਰ ਤੇ ਨੁਕਸਾਨ ਵੀ ਜ਼ਿਆਦਾ ਨਾ ਉਹ ਜਿਹੜਾ ਬਾਰਡਰ ਬੈਲਟ ਹੈ ਉੱਥੇ ਹੋਇਆ, ਜਿੱਥੇ ਕੁਝ ਸਮਾਂ ਪਹਿਲਾਂ ਆਪਰੇਸ਼ਨ ਸਿੰਦੂਰ ਚੱਲ ਰਿਹਾ ਸੀ। ਇੱਥੇ ਤਾਂ ਆਪਾਂ ਜਿਹੜੇ ਦਿੱਲੀ ਬੈਠੇ ਆ ਜਾਂ ਜਿਹੜੇ ਹੋਰ ਸੂਬਿਆਂ ਦੇ ਲੋਕਾਂ ਨੇ ਜਿਹੜੇ ਡਰੋਨ, ਜਿਹੜੀਆਂ ਮਿਜ਼ਾਈਲਾਂ ਦੀਆਂ ਜਿਹੜੇ ਟੁਕੜੇ ਗਿਰਦੇ ਸੀ, WhatsApp ਤੇ ਫੋਟੋਆਂ ਦੇਖੀਆਂ, ਉੱਥੋਂ ਦੇ ਲੋਕਾਂ ਦੇ ਵਿਹੜਿਆਂ 'ਚ ਡਿੱਗਦੇ ਸੀ ਤੇ ਅੱਜ ਉਹਨਾਂ ਵਿਹੜਿਆਂ ਦੇ ਵਿੱਚ ਉੱਥੇ 10-10 8-8 ਫੁੱਟ ਜਿਹੜਾ ਪਾਣੀ ਆਇਆ, ਜਿਹਦੇ ਕਰਕੇ ਘਰ ਵੀ ਬਰਬਾਦ ਹੋ ਗਏ, ਡੰਗਰ ਪਸ਼ੂ ਵੀ ਉਹਨਾਂ ਦੇ ਰੁੜ ਗਏ, ਜਾਨਾਂ ਚਲੀਆਂ ਗਈਆਂ, ਕਰੋੜਾਂ ਦਾ ਨੁਕਸਾਨ ਹੈ। ਸੋ ਉਮੀਦ ਕਰਦਾ ਵੀ ਪ੍ਰਧਾਨ ਮੰਤਰੀ ਜੀ ਜਿਹੜਾ ਇੰਟਰਿਮ ਜਿਹੜੇ ਰਿਲੀਫ ਹੈ, ਘੱਟੋ ਘੱਟ 20,000 ਕਰੋੜ ਰੁਪਏ ਦਾ ਪੈਕੇਜ ਦੇ ਕੇ ਆਉਣਗੇ। ਤੇ ਹਜੇ ਤਾਂ ਬਾਕੀ ਨੁਕਸਾਨ ਦਾ ਹਜੇ ਤਾਂ ਪਤਾ ਲੱਗਣਾ ਜਦੋਂ ਪਾਣੀ ਨੇ ਜਾਣਾ, ਕਿੱਥੋਂ ਕਿਹੜੀਆਂ ਸੜਕਾਂ ਟੁੱਟੀਆਂ, ਕਿੱਥੋਂ ਸਕੂਲ ਟੁੱਟ ਗਏ, ਕਿੱਥੋਂ ਕਿਹੜੀ ਸਰਕਾਰੀ ਮਸ਼ੀਨਰੀ ਦਾ ਕਿੰਨਾ ਨੁਕਸਾਨ ਹੋਇਆ। ਸੋ ਉਮੀਦ ਕਰਦੇ ਹਾਂ ਵੀ ਰਿਲੀਫ ਜਿਹੜੀ ਹੈ ਉਹ ਦੇ ਕੇ ਆਉਣਗੇ, ਜਿਨ੍ਹਾਂ ਲੋਕਾਂ ਨੂੰ ਕੋਈ ਰਾਹਤ ਮਿਲੂਗੀ।
ਬੀਜੇਪੀ ਭਾਜੀ, ਅੱਜ ਵੀਪੀ ਇਲੈਕਸ਼ਨ ਹੈ, ਆਮ ਆਦਮੀ ਪਾਰਟੀ ਦਾ ਕੀ ਸਟੈਂਡ ਤੇ ਕਿਵੇਂ ਦੇਖਦੇ ਹੋ, ਕੀ ਕ੍ਰਾਸ VOTING ਇੱਕ ਵੱਡਾ ਖਦਸ਼ਾ ਨਜ਼ਰ ਆ ਰਿਹਾ?
ਦੇਖੋ ਜੀ, ਸਾਡਾ ਸਟੈਂਡ ਉਹੀ ਹੈ ਕਿ ਜੋ ਆਪੋਜੀਸ਼ਨ ਦਾ ਕੈਂਡੀਡੇਟ ਹੈ ਸੁਦਰਸ਼ਨ ਰੈਡੀ ਨੂੰ ਅਸੀਂ ਸਪੋਰਟ ਹੈ ਜਿਹੜੀ ਉਹ ਕਰ ਰਹੇ ਹਾਂ। ਤੇ ਬਾਕੀ ਜਦੋਂ ਕਿਸੇ ਨੂੰ ਕੋਈ ਸਪੋਰਟ ਕਰਦਾ ਤਾਂ ਸਾਰੇ ਇਸ ਉਮੀਦ ਨਾਲ ਕਰਦੇ ਵੀ ਸਾਡਾ ਉਮੀਦਵਾਰ ਜਿਹੜਾ ਉਹ ਜਿੱਤੂਗਾ, ਤੇ ਸਾਨੂੰ ਉਮੀਦ ਵੀ ਹੈ ਤੇ ਉਮੀਦ ਹੈ ਕ੍ਰਾਸ VOTING ਹੋਊਗੀ। ਤੇ ਸਾਡੇ ਸਾਹਮਣੇ ਉਦਾਹਰਣ ਵੀ ਹੈ, ਪਿੱਛੇ ਜਦੋਂ ਕਨਸਟੀਟਿਊਸ਼ਨ ਕਲੱਬ ਦੀ ਇਲੈਕਸ਼ਨ ਹੋਈ ਤਾਂ ਉਦੋਂ ਵੀ ਸਾਰੀ ਜਿਹੜੀ ਸੱਤਾ ਧਿਰ ਸੀ ਉਹ ਜਿਹੜੇ ਆਪਣੇ ਕੈਂਡੀਡੇਟ ਨਾਲ ਲੱਗੀ ਹੋਈ ਸੀ ਤੇ ਆਪੋਜੀਸ਼ਨ ਜਿਹੜੀ ਹੈ ਉਹ ਰੂਡੀ ਜੀ ਦੇ ਨਾਲ ਲੱਗੀ ਹੋਈ ਸੀ, ਤੇ ਉਦੋਂ ਵੀ ਕਹਿ ਲਓ ਵੀ ਕ੍ਰਾਸ VOTING ਹੋਈ ਹੋਣੀ ਹੈ ਵੀ ਜਿਹੜੇ ਰੂਡੀ ਜੀ ਜਿੱਤ ਗਏ, ਤੇ ਨਾਮ ਦਾ ਵੀ ਥੋੜਾ ਹੀ ਫਰਕ ਹੈ ਰੂਡੀ ਤੇ ਰੈਡੀ, ਤੇ ਸਾਨੂੰ ਹੁਣ ਵੀ ਉਮੀਦ ਹੈ ਵੀ ਰੈਡੀ ਜਿਹੜੇ ਆ ਉਹ ਬਾਜੀ ਮਾਰਨਗੇ।
ਭਾਜੀ, ਇਸ ਤੋਂ ਇਲਾਵਾ ਪੰਜਾਬ ਜਾ ਰਹੇ ਨੇ ਅੱਜ ਪੀਐਮ, ਹਿਮਾਚਲ ਵੀ ਜਾਣਾ ਹੈ, ਕੀ ਦੌਰੇ ਤੋਂ ਉਮੀਦ?
ਦੇਖੋ, ਪਹਿਲੀ ਗੱਲ ਤਾਂ ਮੈਂ ਕਹੂੰਗਾ ਕਿ ਬੜੀ ਪਹਿਲਾਂ ਇਹ ਦੌਰਾ ਹੋਣਾ ਚਾਹੀਦਾ ਸੀ। ਜੇ ਦੌਰਾ ਨਹੀਂ ਤਾਂ ਪੰਜਾਬ ਦੇਸ਼ ਦਾ ਹਿੱਸਾ ਹੈਗਾ। ਜੇ ਤੁਸੀਂ ਪ੍ਰਧਾਨ ਮੰਤਰੀ ਜੀ ਕਿਸੇ ਦਾ ਜਨਮ ਦਿਨ ਵੀ ਆਉਂਦਾ, ਉਹਦੇ ਤੇ ਵੀ ਟਵੀਟ ਕਰ ਦਿੰਦੇ ਆ, ਤੇ ਪੰਜਾਬ 'ਚ ਐਡਾ ਵੱਡਾ ਕਹਿਰ, ਮੌਤਾਂ ਹੋ ਰਹੀਆਂ, ਹਜ਼ਾਰਾਂ ਕਰੋੜ ਦਾ ਨੁਕਸਾਨ ਹੋ ਰਿਹਾ, ਤੇ ਟਵੀਟ ਤੱਕ ਵੀ ਕਿਸੇ ਵਜ਼ੀਰ ਤੋਂ, ਪ੍ਰਧਾਨ ਮੰਤਰੀ ਜੀ ਤੋਂ ਨਹੀਂ ਸਰਿਆ। ਚਲੋ ਹੁਣ ਆ ਰਹੇ ਆ, ਚੰਗੀ ਗੱਲ ਹੈ, ਤੇ ਅਸੀਂ ਉਮੀਦ ਕਰਦੇ ਹਾਂ ਕਿ ਵੱਡਾ ਪੈਕੇਜ ਜਿਹੜਾ ਰਾਹਤ ਜਿਹੜੀ ਪੰਜਾਬ ਨੂੰ ਦੇ ਕੇ ਜਾਣਗੇ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਜਦੋਂ ਤੋਂ ਕਹਿ ਲਓ ਵੀ ਇਹ ਹੜ੍ਹਾਂ ਵਾਲਾ ਮਾਹੌਲ ਬਣਿਆ ਹੋਇਆ, ਕਿਉਂਕਿ ਹਿਮਾਚਲ 'ਚ ਵੀ ਨੁਕਸਾਨ ਹੈ, ਜੰਮੂ 'ਚ ਵੀ ਨੁਕਸਾਨ ਹੈ, ਪਰ ਉਹ ਜਿਹੜਾ ਨੁਕਸਾਨ ਉੱਥੇ ਹੋਇਆ ਉਹ ਪਾਣੀ ਨੇ ਕੀਤਾ ਨਾ, ਤੇ ਉਹ ਪਾਣੀ ਉੱਤੇ ਰੁਕਿਆ ਨਹੀਂ, ਉਹ ਪਾਣੀ ਵੀ ਸਾਰਾ ਪੰਜਾਬ ਆਇਆ ਤੇ ਪੰਜਾਬ 'ਚ ਵੀ ਰਿਕਾਰਡ ਤੋੜ ਜਿਹੜੇ ਮੀਂਹ ਹੈ ਉਹ ਪਏ ਆ। 1988 ਤੋਂ ਵੀ ਜ਼ਿਆਦਾ ਪਾਣੀ ਪੰਜਾਬ ਦੇ ਵਿੱਚ ਆਇਆ। ਫਸਲਾਂ ਦਾ ਨੁਕਸਾਨ ਤਾਂ ਹੋਇਆ ਹੀ ਹੋਇਆ। ਜੋ ਮੈਂ ਕਿਉਂਕਿ ਪਿੱਛੇ ਜੇ ਅਜਨਾਲੇ ਵੀ 4-5 ਦਿਨ ਲਗਾ ਕੇ ਆਇਆ, ਜੋ ਘਰਾਂ ਦਾ ਨੁਕਸਾਨ ਹੋਇਆ, ਕਿਉਂਕਿ ਇੱਕ ਜੀ ਜਿਹੜਾ ਆਪਣੀ ਜ਼ਿੰਦਗੀ 'ਚ ਕੰਮ, ਜਿਹੜਾ ਮਿਡਲ ਕਲਾਸ ਪਰਿਵਾਰ ਆ, ਉਹ ਇੱਕੋ ਘਰ ਬਣਾਉਂਦਾ, ਕਿਉਂਕਿ ਇੱਕੋ ਦਿਨ 'ਚ ਨਹੀਂ, ਜਿਹੜਾ ਕੋਈ ਵੱਡਾ ਬੰਦਾ ਹੁੰਦਾ ਉਹ ਤਾਂ ਕਹਿ ਲਓ ਵੀ ਇਕੱਠਾ ਸਾਰਾ ਕੁਝ ਸਾਲ ਡੂਢ ਸਾਲ 'ਚ ਘਰ ਕੰਪਲੀਟ ਕਰ ਲੈਂਦਾ, ਵਿੱਚੇ ਫਰਨੀਚਰ ਸਾਰਾ ਕੁਝ। ਜਿਹੜਾ ਆਮ ਬੰਦਾ ਉਹ ਕਦੇ ਘਰ ਖੜਾ ਕਰ ਲਿਆ ਇੱਕ ਸਾਲ, ਅਗਲੇ ਸਾਲ ਪਲਸਤਰ ਕਰ ਲਿਆ, ਫਿਰ ਫਰਸ਼ ਲਗਾ ਲਿਆ, ਫਿਰ ਇੱਕ ਇੱਕ ਕਰਕੇ ਜਿਹੜਾ ਘਰ ਦਾ ਫਰਨੀਚਰ ਜਿਹੜਾ ਜੋੜਿਆ ਜਾਂਦਾ, ਕਦੇ ਕੋਈ ਤਿਉਹਾਰ ਆਉਂਦਾ, ਕਦੇ ਫਰਿੱਜ ਲਿਆਂਦਾ, ਕਦੇ ਟੀਵੀ ਲਿਆਂਦਾ, ਤੇ ਉਹ 10-15 ਮਿੰਟਾਂ ਦੇ ਵਿੱਚ ਹੀ ਰਾਵੀ ਜਦੋਂ ਟੁੱਟੀ, ਇੰਨੀ ਤੇਜ਼ ਪਾਣੀ ਆ ਵੀ ਸਾਰਾ ਕੁਝ ਤਹਿਸ ਨਹਿਸ ਜਿਹੜਾ ਸਿਰਫ 10-15 ਮਿੰਟਾਂ ਦੇ ਵਿੱਚ ਹੋ ਗਿਆ। ਸੋ ਲੋਕ ਕਹਿ ਲਓ ਵੀ ਲੀਹ ਤੋਂ ਲੱਥ ਕੇ, 20-20 ਸਾਲ ਜਿਹੜੀ ਜ਼ਿੰਦਗੀ ਹੈ ਉਹਨਾਂ ਦੀ ਪਿੱਛੇ ਚਲੀ ਗਈ। ਸੋ ਉਦਣ ਦੀਆਂ ਸਮਾਜ ਸੇਵੀ ਸੰਸਥਾਵਾਂ, ਸਾਡੇ ਨੁਮਾਇੰਦੇ, ਮੰਤਰੀ, ਐਮਐਲਏ ਸਾਹਿਬਾਨ ਸਾਰੇ ਦਿਨ ਰਾਤ ਲੱਗੇ ਹੋਏ ਆ, ਤੇ ਸਰਕਾਰ ਨੇ ਕੱਲ ਪੰਜਾਬ ਦੀ ਨੇ 20 ਹਜ਼ਾਰ ਕਰੋੜ ਰੁਪਈਆ ਵੀ ਜਿਹੜਾ ਅਨਾਉਂਸ ਕੀਤਾ। ਪਰ ਮੈਂ ਪ੍ਰਧਾਨ ਮੰਤਰੀ ਜੀ ਕਿਉਂਕਿ ਦੇਸ਼ ਦੇ ਮੁਖੀ ਹੈ, ਅੱਜ ਜਾ ਰਹੇ ਆ, ਹਿਮਾਚਲ ਵੀ ਜਾਣਾ ਉਹਨਾਂ ਨੇ, ਪੰਜਾਬ ਵੀ ਜਾਣਾ, ਸੋ ਅਸੀਂ ਉਮੀਦ ਵੀ ਕਰਦੇ ਹਾਂ ਤੇ ਬੇਨਤੀ ਵੀ ਕਰਦੇ ਹਾਂ, ਕਿਉਂਕਿ ਬਹੁਤ ਵੱਡਾ ਨੁਕਸਾਨ ਉੱਥੇ ਹੋਇਆ ਤੇ ਪੰਜਾਬ ਹਮੇਸ਼ਾ ਹਿੱਕ ਡਾ ਕੇ ਦੇਸ਼ ਦੇ ਨਾਲ ਖੜਾ ਰਿਹਾ, ਤੇ ਖਾਸ ਤੌਰ ਤੇ ਨੁਕਸਾਨ ਵੀ ਜ਼ਿਆਦਾ ਨਾ ਉਹ ਜਿਹੜਾ ਬਾਰਡਰ ਬੈਲਟ ਹੈ ਉੱਥੇ ਹੋਇਆ, ਜਿੱਥੇ ਕੁਝ ਸਮਾਂ ਪਹਿਲਾਂ ਆਪਰੇਸ਼ਨ ਸੰਧੂਰ ਚੱਲ ਰਿਹਾ ਸੀ। ਇੱਥੇ ਤਾਂ ਆਪਾਂ ਜਿਹੜੇ ਦਿੱਲੀ ਬੈਠੇ ਆ ਜਾਂ ਜਿਹੜੇ ਹੋਰ ਸੂਬਿਆਂ ਦੇ ਲੋਕਾਂ ਨੇ ਜਿਹੜੇ ਡਰੋਨ, ਜਿਹੜੀਆਂ ਮਿਜ਼ਾਈਲਾਂ ਦੀਆਂ ਜਿਹੜੇ ਟੁਕੜੇ ਗਿਰਦੇ ਸੀ, WhatsApp ਤੇ ਫੋਟੋਆਂ ਦੇਖੀਆਂ, ਉੱਥੋਂ ਦੇ ਲੋਕਾਂ ਦੇ ਵਿਹੜਿਆਂ 'ਚ ਡਿੱਗਦੇ ਸੀ ਤੇ ਅੱਜ ਉਹਨਾਂ ਵਿਹੜਿਆਂ ਦੇ ਵਿੱਚ ਉੱਥੇ 10-10, 8-8 ਫੁੱਟ ਜਿਹੜਾ ਪਾਣੀ ਆਇਆ, ਜਿਹਦੇ ਕਰਕੇ ਘਰ ਵੀ ਬਰਬਾਦ ਹੋ ਗਏ, ਡੰਗਰ ਪਸ਼ੂ ਵੀ ਉਹਨਾਂ ਦੇ ਰੁੜ ਗਏ, ਜਾਨਾਂ ਚਲੀਆਂ ਗਈਆਂ, ਕਰੋੜਾਂ ਦਾ ਨੁਕਸਾਨ ਹੈ। ਸੋ ਉਮੀਦ ਕਰਦਾ ਵੀ ਪ੍ਰਧਾਨ ਮੰਤਰੀ ਜੀ ਜਿਹੜਾ ਇੰਟਰਿਮ ਜਿਹੜੇ ਰਿਲੀਫ ਹੈ, ਘੱਟੋ ਘੱਟ 20,000 ਕਰੋੜ ਰੁਪਏ ਦਾ ਪੈਕੇਜ ਦੇ ਕੇ ਆਉਣਗੇ। ਤੇ ਹਜੇ ਤਾਂ ਬਾਕੀ ਨੁਕਸਾਨ ਦਾ ਹਜੇ ਤਾਂ ਪਤਾ ਲੱਗਣਾ ਜਦੋਂ ਪਾਣੀ ਨੇ ਜਾਣਾ, ਕਿੱਥੋਂ ਕਿਹੜੀਆਂ ਸੜਕਾਂ ਟੁੱਟੀਆਂ, ਕਿੱਥੋਂ ਸਕੂਲ ਟੁੱਟ ਗਏ, ਕਿੱਥੋਂ ਕਿਹੜੀ ਸਰਕਾਰੀ ਮਸ਼ੀਨਰੀ ਦਾ ਕਿੰਨਾ ਨੁਕਸਾਨ ਹੋਇਆ। ਸੋ ਉਮੀਦ ਕਰਦੇ ਹਾਂ ਵੀ ਰਿਲੀਫ ਜਿਹੜੀ ਹੈ ਉਹ ਦੇ ਕੇ ਆਉਣਗੇ, ਜਿਨ੍ਹਾਂ ਲੋਕਾਂ ਨੂੰ ਕੋਈ ਰਾਹਤ ਮਿਲੂਗੀ।
ਬੀਜੇਪੀ ਕਹਿ ਰਹੀ ਹੈ ਮੈਨ ਮੇਡ ਡਿਜ਼ਾਸਟਰ ਨਹੀਂ, ਮਾਨ ਮੇਡ ਡਿਜ਼ਾਸਟਰ ਹੈ।
ਚਲੋ ਦੇਖੋ ਹੁਣ ਇਹ ਤਾਂ ਉਹਨਾਂ ਨੂੰ ਵੀ ਪਤਾ ਹੈਗਾ, ਸਾਰੇ ਜਿਹੜੇ ਦੇਸ਼ ਦੇ ਲੋਕ ਨੇ ਉਹ ਜਾਣਦੇ ਆ ਕਿ ਰਾਵੀ 'ਚ 1988 'ਚ ਵੀ, ਜਿਨ੍ਹਾਂ ਨੂੰ ਯਾਦ ਕੀਤਾ ਜਾਂਦਾ ਵੀ ਵੱਡੇ ਹੜ੍ਹ ਜਿਹੜੇ ਆ ਉਦੋਂ ਆਏ ਸੀ, ਉਦੋਂ 11 ਲੱਖ ਕਿਊਸਿਕ ਪਾਣੀ ਸੀ ਤੇ ਐਤਕੀ 14.25 ਲੱਖ ਕਿਊਸਿਕ ਪਾਣੀ ਉਹ ਰਾਵੀ ਦੇ ਵਿੱਚ ਆਇਆ। ਤੇ ਜਿੱਥੇ ਕਪੈਸਿਟੀ ਕਹਿ ਲਓ 6 ਲੱਖ ਕਿਊਸਿਕ ਹੈ, 4 ਲੱਖ ਕਿਊਸਿਕ ਹੈ, ਜੇ ਤਿੰਨ ਗੁਣਾ ਪਾਣੀ ਆਊਗਾ ਤਾਂ ਮੈਨੂੰ ਦੱਸੋ ਵੀ ਕਿਸ ਤਰ੍ਹਾਂ ਜਿਹੜਾ ਉਹ ਪਾਣੀ ਨੂੰ ਰੋਕਿਆ ਜਾ ਸਕਦਾ, ਜਿੰਨੀ ਕਪੈਸਿਟੀ ਨਾਲੋਂ ਦੋ ਦੋ ਤਿੰਨ ਤਿੰਨ ਗੁਣਾ ਵੱਧ ਜਿਹੜਾ ਪਾਣੀ ਆਇਆਗਾ। ਸੋ ਇਹ ਕਹਿ ਲਓ ਵੀ ਜੇ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰ ਰਹੇ ਆ, ਇਹਦਾ ਮਤਲਬ ਵੀ ਹਜੇ ਵੀ ਮਨ 'ਚ ਬੀਜੇਪੀ ਵਾਲਿਆਂ ਨੂੰ ਪਤਾ ਵੀ ਸਾਡੇ ਜਿਹੜੀ ਸਰਕਾਰ ਹੈ, ਲੀਡਰਸ਼ਿਪ ਨੇ, ਇਹ ਉਹਨਾਂ ਦੇ ਮਨ 'ਚ ਸ਼ੰਕਾ ਹੈ ਵੀ ਹੋ ਸਕਦਾ ਕੁਝ ਨਾ ਦੇ ਕੇ ਜਾਣ, ਤਾਂ ਕਰਕੇ ਪਹਿਲਾਂ ਹੀ ਆਪਣੀ ਸਕਿਨ ਸੇਵ ਕਰਨ ਦੇ ਲਈ ਜਿਹੜੀ ਇਹ ਬਿਆਨਬਾਜ਼ੀ ਹੈ ਉਹ ਕਰ ਰਹੇ ਆ। ਤੇ ਬਾਕੀ ਜੋ ਪੰਜਾਬ 'ਚ ਨੁਕਸਾਨ ਹੋਇਆ ਇਹ ਸਾਰੇ ਦੇਸ਼ ਨੂੰ ਦਿਖਦਾ, ਇਹ ਬਾਲੀਵੁੱਡ ਤੱਕ ਬੈਠੇ ਐਕਟਰਾਂ ਨੂੰ ਦਿਖਦਾ, ਪਰ ਸਾਡੇ ਦੇਸ਼ ਦੀ ਜਿਹੜੀ ਸੱਤਾ ਧਿਰ, ਜਿਹੜੀ ਸਰਕਾਰ ਦੇ ਲੋਕਾਂ ਨੂੰ ਨਹੀਂ ਇਹ ਦਿਖ ਰਿਹਾ।